ਆ ਗਿਆ ਪੁੱਤ?
ਆ ਗਿਆ।
ਕਿੱਥੇ ਗਿਆ ਸੀ?
ਕਿਤੇ ਨਹੀਂ, ਇੱਥੇ ਬਾਹਰ ਹੀ ਡੈਡੀ ਲਾਗੇ।
ਅੱਜ ਕੰਮ ਤੇ ਕਿਉਂ ਨਹੀਂ ਗਿਆ?
ਕੰਮ ਤੇ ਅੱਜ ਵੈਸੇ ਕੰਮ ਹੀ ਮੈਨੂੰ ਕੋਈ ਨਿਕਾ ਜਿਹਾ ਤੇ ਨਾਲੇ ਵੈਸੇ ਸਰੀਰ ਅੱਜ ਥੱਕਿਆ ਥੱਕਿਆ ਜਿਹਾ।
ਗਾੜੀ ਹੁਣ ਕਣਕ ਦੀਆਂ ਵਾਢੀਆਂ ਵੁਢੀਆਂ ਪੈਣੀਆਂ, ਫੇਰ ਤਾਂ ਤੈਨੂੰ ਛੁੱਟੀਆਂ ਕਰਨੀਆਂ ਪੈਣੀਆਂ। ਤੇ ਤੂੰ ਪਹਿਲਾਂ ਹੀ ਇੰਨੀਆਂ ਛੁੱਟੀਆਂ ਕਰੀ ਜਾਣ ਡਿਆ ਤੇ ਫੇਰ ਮਗਰੋਂ ਛੁੱਟੀਆਂ ਮਿਲ ਜਾਣਗੀਆਂ? ਕੰਮ ਕਿਹੜਾ ਸਰਕਾਰੀ ਆ, ਪ੍ਰਾਈਵੇਟ ਤੇ ਕੰਮ ਆ।
ਉਹ ਤੇ ਗੱਲ ਠੀਕ ਆ, ਆਪੇ ਮਿਲ ਜੂਗੀ ਉਦੋਂ ਨਾ ਉਦੋਂ ਵੇਖੀ ਜਾਊਗੀ। ਹੁਣ ਸਰੀਰ ਨਾ ਠੀਕ ਹੋਵੇ ਬੰਦੇ ਦਾ ਤੇ ਕੀ ਕਰੇ ਫਿਰ।
ਆਹੋ, ਸਰੀਰ ਤੇ ਨਾ ਠੀਕ ਹੋਵੇ ਤੇ ਪ੍ਰਾਈਵੇਟ ਦਾ ਤੈਨੂੰ ਪਤਾ ਹੀ ਆ, ਫਿਰ ਤਨਖਾਹਾਂ ਕੱਟ ਲੈਂਦੇ ਆ। ਉਹਨਾਂ ਦੀ ਮਰਜ਼ੀ ਆ, ਨੌਕਰੀਆਂ ਕਿਹੜੀਆਂ ਬਾਰ-ਬਾਰ ਮਿਲਦੀਆਂ। ਅੱਗੇ ਮਸਾਂ ਨੌਕਰੀ ਮਿਲੀ ਆ।
ਆਹੋ, ਉਹ ਤੇ ਤੁਹਾਡੀ ਗੱਲ ਠੀਕ ਵਾ। ਅੱਗੇ ਮੈਂ ਉਹ ਗੱਲ ਕਰਨ ਡਿਆ, ਮੈਂ ਸੈਲਰੀ ਸੁਲਰੀ ਵੀ ਨਹੀਂ ਵਧਾਉਣ ਡੇ, ਪ੍ਰਾਈਵੇਟ ਕੰਮਾਂ ਤੱਕ ਥੋੜੀ ਪੰਗਾ ਕਿਤੇ ਨਾ ਬੰਦਾ ਕਹਿ ਸਕਦਾ।
ਆਹੋ, ਸਰਕਾਰੀ ਹੋਏ ਤੇ ਬੰਦਾ ਜਦੋਂ ਮਰਜ਼ੀ ਚੱਲ ਜਾਏ, ਜਦੋਂ ਮਰਜ਼ੀ ਆ ਜਾਏ, ਕੋਈ ਕਿਸੇ ਦਾ ਡਰ ਨਹੀਂ ਆ। ਇੱਥੋਂ ਬਦਲੀ ਕਰਨਗੇ, ਉੱਥੇ ਚੱਲ ਜਾਓਗੇ। ਪ੍ਰਾਈਵੇਟ ਦਾ ਤੇ ਇਹੋ ਹੀ ਆ ਨਾ ਮੁਸ਼ਕਲ, ਫਿਰ ਜਾਣਾ ਵੀ ਪੈਂਦਾ ਤੇ ਫਿਰ ਦਿਹਾੜੀ ਦੇ ਹਿਸਾਬ ਨਾਲ ਅਗਲੇ ਪੈਸੇ ਦਿੰਦੇ ਆ, ਮੁੜ ਕੇ ਕੱਟ ਲੈਂਦੇ ਆ ਜਿੰਨੀਆਂ ਛੁੱਟੀਆਂ ਵੱਧ ਕਰੋਗੇ।
ਨਹੀਂ, ਹੁਣ ਤੇ ਸਰਕਾਰੀ ਬਥੇਰੀ ਸਖਤਾਈ ਆ, ਉਹ ਸਰਕਾਰੀ ਵੀ ਸੌਖੀ ਨਹੀਂ ਡਿਊਟੀ, ਪਰ ਇਹ ਆ ਵੀ ਚਲੋ ਉਹਦੀ ਸੈਲਰੀ ਫਿਕਸ ਹੁੰਦੀ ਆ।
ਬਸ।
ਆ ਹੀ ਜਾਣੀ ਭਾਵੇਂ ਮੀਂਹ ਆਵੇ, ਹਨੇਰੀ ਆਵੇ, ਜੋ ਮਰਜ਼ੀ ਹੋਵੇ।
ਹਾਂ, ਤੇ ਪ੍ਰਾਈਵੇਟ ਕੰਮ ਲੱਭਣਾ ਬੜਾ ਔਖਾ ਵਾ, ਇੱਕ ਵਾਰੀ ਛੁੱਟ ਜੇ ਤੇ।
ਹੂੰ।
ਹਾਂ, ਤੇ ਤਾਂ ਤੈਨੂੰ ਆਖਿਆ ਵੀ ਛੁੱਟੀਆਂ ਘੱਟ ਕਰਿਆ ਕਰ, ਜਦੋਂ ਕੰਮਾਂ ਦੇ ਦਿਨਾਂ 'ਚ ਕਰਨੀਆਂ ਪੈਂਦੀਆਂ ਵਾ।
ਕਿੰਨੀਆਂ ਕੁ ਕਰਨਾ ਕਿਤੇ ਆ, ਕਿੰਨੇ ਚਿਰ ਬਾਅਦ ਇੱਕ ਕੀਤੀ ਆ।
ਐਤਵਾਰ ਤੇ ਛੁੱਟੀ ਹੁੰਦੀ ਆ, ਐਤਵਾਰ ਸਾਰੀ ਦਿਹਾੜੀ ਘਰੇ ਰਹਿਣਾ ਹੁੰਦਾ। ਓਦਾਂ ਕਰਨਾ ਕੀ ਆ ਘਰ ਰਹਿ ਕੇ ਵਿਹਲਿਆਂ।
ਉਹ ਤੇ ਗੱਲ ਤੁਹਾਡੀ ਸਹੀ ਆ।
ਅੱਛਾ, ਅੱਗੇ ਤੇਰੀ ਮਰਜ਼ੀ ਆ, ਕੀ ਕਰਨਾ ਫਿਰ।
ਘਰ ਵੀ ਨਹੀਂ ਚੈਨ। ਇੱਕ ਛੁੱਟੀ ਕੀ ਕਰ ਲਈ ਆ, ਮਾਤਾ ਨੂੰ ਬਸ ਜਾਨ ਤੇ ਬਣ ਗਈ ਹੈ। ਹੁਣ ਬੰਦਾ ਠੀਕ ਨਾ ਹੋਵੇ ਤੇ ਛੁੱਟੀ ਕਰਨੀ ਪੈਂਦੀ, ਕੀ ਕਰੇ ਹੁਣ, ਪ੍ਰਾਈਵੇਟ ਦਾ ਬੰਦਾ ਫਾਹ ਲੈ ਲੇ। ਹੁਣ ਜਿੰਨਾ ਕੁ ਹੁੰਦਾ ਓਨਾ ਕਰੀ ਜਾਈਦਾ, ਆਪਣਾ ਸਰੀਰ ਵੀ ਵੇਖਣਾ ਕਿ ਨਹੀਂ। ਮਾਤਾ ਨੂੰ ਇਹ ਹੁੰਦਾ ਬਸ ਤੁਰਿਆ ਰਵੇ, ਤੁਰਿਆ ਰਵੇ, ਤੇ ਜੇ ਜਾਓ ਤਾਂ ਵੀ ਕਰੀ ਜਾਣਾ, ਛੇਤੀ ਆ ਜੀ, ਛੇਤੀ ਆ ਜੀ, ਤੇ ਜੇ ਨਾ ਜਾਓ ਫਿਰ ਘਰ ਨਹੀਂ ਬਹਿਣ ਦੇਣਾ। ਮੈਨੂੰ ਸਮਝ ਨਹੀਂ ਆਉਂਦੀ ਬੰਦਾ ਕਰੇ ਤੇ ਕਰੇ ਕੀ। ਧੋਬੀਆਂ ਦੇ ਕੁੱਤੇ ਵਾਲੇ ਦਾ ਬੰਦੇ ਦਾ ਹਾਲ ਹੋਇਆ ਹੁੰਦਾ, ਨਾ ਘਰ ਦਾ ਹੁੰਦਾ ਨਾ ਘਾਟ ਦਾ।
ਇੱਧਰ ਆ ਵੇ ਮੁੰਡਿਆ, ਇੱਥੇ ਬਹਿ।
ਹਾਂਜੀ, ਦੱਸੋ।
ਜਿਹੜਾ ਬੂਹਾ ਬੰਦ ਕਰ ਲੈ।
ਦੱਸੋ।
ਮੈਂ ਤੈਨੂੰ ਗੱਲ ਪੁੱਛਣੀ ਆ ਵੀ ਫੀਸ ਬਾਰੇ ਕੋਈ ਗੱਲ ਕੀਤੀ ਸੋਨੂੰ ਨਾਲ?
ਕੀਤੀ ਹੀ।
ਹਾਂ।
ਕਹਿੰਦੇ ਮੈਂ ਕਰਦਾ ਕੋਈ ਹੱਲ।
ਹੱਲ ਕਰਨ ਦਾ ਕੀ ਮਤਲਬ?
ਨਹੀਂ, ਉਹ ਤੇ ਹੁਣ ਉਹਨੂੰ ਪਤਾ ਸੀ।
ਹੂੰ।
ਆਹੋ, ਕੀਤੀ ਸੀ ਉਦਾਂ ਮੈਂ ਗੱਲ, ਮੈਂ ਕਿਹਾ ਫੀਸ ਮੈਨੂੰ ਚਾਹੀਦੀ ਇਦਾਂ ਤੇ ਕਾਲਜ।
ਨਹੀਂ, ਗੱਲ ਕਰਨ ਦਾ ਮੈਂ ਤੂੰ ਆਪ ਹੀ ਮੈਨੂੰ ਪੈਸੇ ਦਓ, ਮੈਂ ਫੀਸ ਤਾਰਨੀ, ਮੈਂ ਸਾਰੇ ਗੁੱਸੇ ਹੁੰਦੇ ਆ।
ਤੇ ਮੈਂ ਹੁਣ ਉਹਨੂੰ ਕਿਹਾ ਤਾਂ ਹੈਗਾ ਵਾ, ਹੁਣ ਮੈਂ ਉਹਨੂੰ ਧੱਕੇ ਨਾਲ ਥੋੜੀ ਕੱਢਣਾ।
ਨਹੀਂ, ਹੁਣ ਕਹਿਣ ਦਾ ਉਹਦੇ ਕੋਲ ਕਿਹੜਾ ਹੈ ਨਹੀਂ ਕੁਛ ਵੀ।
ਮੰਮੀ, ਕਈ ਵਾਰੀ ਨਹੀਂ ਬੰਦੇ ਕੋਲ ਪੈਸੇ ਹੁੰਦੇ, ਤਾਂ ਉਹਨੇ ਕਿਹਾ ਹੋਣਾ ਵਾ।
ਪੈਸੇ ਉਹਦੇ ਬੈਂਕ 'ਚ ਬਥੇਰੇ, ਉਹ ਕਢਾ ਕੇ ਦੇਣੇ ਆ ਕਿ ਜਾਂ ਉਦਾਂ ਹੀ ਲਾਰਾ ਲੱਪਾ ਤੈਨੂੰ ਲਾਉਂਦਾ ਹੈ?
ਉਹ ਹੁਣ ਉਹ ਜਾਣੇ, ਆਂਦਾ ਤੇ ਆਇਆ ਹੀ, ਕਹਿੰਦਾ ਮੈਂ ਕਰਦਾ ਕੋਈ ਹੱਲ।
ਹੂੰ। ਹੱਲ ਕਰਨ ਦਾ ਕੀ ਮਤਲਬ? ਸਾਰੀ ਉਮਰ ਪਿਓ ਨੇ ਪੱਠੇ ਪਾ ਦਿੱਤੇ ਤੇ ਤੂੰ ਵੀ ਇਹਨਾਂ ਦੇ ਪੱਠੇ ਹੀ ਪਾਉਣੇ ਆ।
ਉਹ ਐਡੀ ਵੱਡੀ ਗੱਲ ਬਣਾ ਲਈ ਮੰਮੀ ਤੁਸੀਂ ਵੀ।
ਐਡੀ ਵੱਡੀ ਗੱਲ ਨਹੀਂ, ਮੈਨੂੰ ਤਾਂ ਸਭ ਕੁਝ ਲੱਭਣ ਡਿਆ ਅੱਗੇ ਵੀ ਚੱਲ ਤੇਰੀ ਜ਼ਿੰਦਗੀ ਬਣ ਜੇ ਕਿਤੇ ਤੇ ਕਿਤੇ ਤੈਨੂੰ ਬਾਹਰ ਕੱਢੀਏ।
ਤਾਂ ਉਹ ਤੇ ਹੁਣ ਪੜ੍ਹਾਈ ਪੂਰੀ ਹੋਊਗੀ ਫੇਰ ਹੀ ਮੈਂ ਬਾਹਰ ਜਾਊਂਗਾ, ਫੀਸ ਫੂਸ।
ਤੇ ਫੀਸਾਂ ਤਾਂ ਜੇ ਦੇਣ ਨਹੀਂ ਦੇ, ਮੈਨੂੰ ਤਾਂ ਕੋਈ ਦਾਲ ਚ ਕਾਲਾ ਹੀ ਲੱਗਦਾ ਹੈ।
ਉਹ ਏਦਾਂ ਨਹੀਂ ਸੋਚੀਦਾ, ਐਡੀ ਵੱਡੀ ਗੱਲ ਤੁਸੀਂ ਕਿੱਦਾਂ ਬਣਾ ਲੈਂਦੇ ਪਤਾ ਨਹੀਂ ਕਿਉਂ।
ਘਰਾਂ 'ਚ ਹੋਣ ਡੀਆਂ ਨਾ, ਤਾਂ ਹੀ ਮੈਂ ਕੋਈ ਐਡੀ ਘੋਗੜ ਕਰਨੀ ਤੇ ਹੈ ਨੀ ਗੀ। ਪਿਓ ਤੇਰੇ ਦਾ ਤਾਂ ਹਾਲ ਹੀ ਇਹੋ ਹੀ, ਉਹਨੇ ਤਾਂ ਪੱਠੇ ਪਾ ਛੜੇ, ਨਾ ਉਹਨੇ ਕੂਣਾ ਨਾ ਉਹਨੇ ਸਹਿਣਾ।
ਹੁਣ ਪਾਪਾ ਨੂੰ ਹੁਣ ਮੈਂ ਕੀ ਕਵਾਂ ਤੇ ਹੁਣ ਤੁਸੀਂ ਕਹੋਗੇ ਨਾ।
ਤੂੰ ਹੀ ਅੱਗੇ ਕੋਈ ਚੁਸਤ ਬਣ ਹੁਣ।
ਚੁਸਤੀ ਚੁਸਤੀ ਆ, ਮੈਨੂੰ ਦੱਸ ਕੀ ਹੋਇਆ ਵਾ? ਮੈਂ ਹੁਣ ਤੁਹਾਡੇ ਗੱਲ ਕੀਤੀ ਸੀ ਵੀ ਮੈਂ ਕਿਹਾ ਏਦਾਂ ਵੀਰ ਮੈਨੂੰ ਫੀਸ ਚਾਹੀਦੀ ਆ ਤੇ ਕਾਲਜ ਵਾਲੇ ਮੰਗਣ ਡੇ, ਤੇ ਕਹਿੰਦਾ ਮੈਂ ਕਰਦਾ ਵਾਂ ਕੋਈ ਹੱਲ ਤੇ ਤੂੰ ਕਰ ਲੈ ਆਪਣਾ ਕੰਮ, ਮੈਂ ਕੋਈ ਨਹੀਂ ਦੇ ਦਿੰਦੇ ਆ, ਏਦਾਂ ਉਹਨੇ ਕਿਹਾ।
ਆਹ। ਹੂੰ। ਅੱਛਾ। ਹੂੰ। ਆਹੋ, ਤੇ ਫੇਰ ਕੋ ਪੁੱਛ ਵੀ ਮੈਂ ਸਵੇਰੇ ਜਾਣਾ ਕੱਲ, ਤੇ ਛੁੱਟੀਆਂ ਤੂੰ ਕਰਦਾ ਰਹਿਣਾ ਕਿ ਜਾਂ ਕੋਈ ਬਹਾਨੇ ਹੀ ਲਾਉਂਦਾ ਫਿਰ ਤੂੰ?
ਫੇਰ ਉਹੀ ਗੱਲ, ਜਿਹਨੂੰ ਪੁੱਛ ਲਓ, ਤਾਈ ਵੀ ਗੱਲ ਆਂਦੀ ਤੂੰ ਵੀ ਬਹਾਨੇ ਲਾਉਣਾ, ਵੀਰ ਵੀ, ਤੁਸੀਂ ਵੀ ਬਹਾਨੇ। ਬਹਾਨੇ ਤਾਂ ਮੈਂ ਕਾਹਦੇ ਲਾਉਣੇ ਆ? ਉਹ ਫੀਸ ਤੋਂ ਬਿਨਾਂ ਨਹੀਂ ਜਾਣ ਦਿੰਦੇ ਅੰਦਰ, ਬੇਇੱਜ਼ਤੀ ਹੁੰਦੀ ਹੈ ਲੋਕਾਂ ਸਾਹਮਣੇ।
ਅੱਛਾ। ਤੇ ਫਿਰ ਤੂੰ ਆਖੀ ਆਪਣੇ ਭਾਜੀ ਨੂੰ, ਆਹ ਮੈਨੂੰ ਫੀਸ ਦੇ, ਮੈਂ ਤਾਂ ਜਾਣਾ, ਮੈਨੂੰ ਸਰ ਨਹੀਂ ਜਾਣ ਦੇ, ਵੜਨ ਨਹੀਂ ਦਿੰਦੇ ਅੰਦਰ।
ਕੋਈ ਨਹੀਂ, ਮੈਂ ਕਰੂੰਗਾ ਫੇਰ ਗੱਲ, ਜੇ ਨਾ ਦਊਗਾ ਨਾ ਫਿਰ।
ਆਹੋ।
ਹਾਂ, ਠੀਕ ਆ ਫਿਰ।
ਚੰਗਾ। ਠੀਕ ਕਰਕੇ ਚੱਲ ਗਿਆ। ਇਤਨਾ ਥੋੜਾ ਘਰਾਂ ਦੇ ਝੱਟ ਲੰਘਣੇ ਆ। ਇਹਨਾਂ ਦਾ ਤਾਂ ਹਾਲ ਹੀ ਇਹ ਆ। ਇਹਨੂੰ ਚਾਹੀਦਾ ਵੀ ਮੈਂ ਮਗਰ ਪੈ ਗਿਆ ਤੇ ਭਾਜੀ ਮੈਨੂੰ ਫੀਸ ਦਓ ਪਹਿਲਾਂ, ਫਿਰ ਬਾਕੀ ਕੋਈ ਕੰਮ ਕਰ ਲਓ। ਮੈਂ ਰੋਜ਼ ਇਹਦੇ ਮੂੰਹ ਵੱਲ ਵੇਖਨੀ ਆ। ਮੈਂ ਪੱਠੇ ਥੋੜੇ ਵਢਾਉਣੇ ਇਹਦੇ ਕੋਲ, ਵੀ ਪੱਠੇ ਵਢਾਉਣੇ ਇਹਦੇ ਕੋਲ। ਮੈਂ ਇਹਨੂੰ ਬਾਹਰ ਕੱਢਣਾ ਆ, ਪੜ੍ਹਾਈ ਇਹਦੀ ਆਹੋ ਇੱਕ ਦੋ ਮਹੀਨੇ ਰਹਿ ਗਏ ਆ। ਇਹਦਾ ਹਾਲ ਹੀ ਇਹਨਾਂ ਦਾ ਇਹੋ ਹੀ ਆ।
ਕੁਲਵੰਤ ਆਈ ਹੈ ਜਾਬ ਦੀ, ਕੁਲਵੰਤ ਨੂੰ ਆਖਨੀ ਆ ਗੁੰਝਲਾਂ ਕਢਾਈ, ਮੈਂ ਤਾਂ ਖੱਪ ਗਈ ਆ। ਕੁਲਵੰਤ ਨੀ ਕੁਲਵੰਤ।
ਹਾਂਜੀ ਭੈਣ ਜੀ, ਆ ਗਈ। ਇੱਕ ਤੇ ਆ ਨੀ ਮੈਨੂੰ ਟਿਕਣ ਦਿੰਦੀ ਦੀਦੀ, ਪਤਾ ਨਹੀਂ ਇਹਨੇ ਕੀ ਕਰਾਉਣਾ ਮੇਰੇ ਕੋਲ। ਹਾਂਜੀ ਦੱਸੋ।
ਦੱਸਣਾ ਕੀ ਅੜੀਏ, ਗੁੰਝਲਾਂ ਪੈ ਗਈਆਂ, ਕਦੋਂ ਦੀ ਮੈਂ ਖੱਪ ਗਈ ਆ, ਨਿਕਲਣ ਨਹੀਂ ਰਹੀਆਂ।
ਤੂੰ ਤਾਂ ਨਵਾਂ ਨਵਾਂ ਕੋਈ ਪੁਆੜਾ ਸਹੇੜ ਕੇ ਬਹਿ ਜਾਨੀ ਆਂ। ਕੀ ਹੋ ਗਿਆ ਇਹਨੂੰ?
ਆ ਵੇਖਾਂ ਹਾਂ, ਗੁੰਝਲਾਂ ਹੀ ਪੈ ਗਈਆਂ ਬੜੀਆਂ। ਹਾਂ, ਤੂੰ ਕੱਢ ਤੇ ਮੈਂ ਵਲੇਟਣੀ ਆ।
ਹੁਣ ਇੰਨੀ ਗਰਮੀ ਦੇ ਵਿੱਚ ਲਿਆ ਕੇ ਤੇ ਪੰਗਾ ਪਾਇਆ ਆ। ਕੋਈ ਪਤਾ ਨੀ ਤੇਰੇ ਕੋਲ ਕੋਈ ਕੋਟੀ ਹੁਣ ਲਈ ਜਾਂਦੀ।
ਹਾਂ, ਮੈਂ ਆਖਿਆ ਵਿਹਲੀ ਨੇ ਕੀ ਕਰਨਾ।
400-500 ਦੀ ਕੋਟੀ ਆਉਣੀ ਆ, ਵੀ ਫਾਹ ਪਾਇਆ ਗਲ।
ਫਿਰ ਵਿਹਲੇ ਏਦਾਂ ਬੈਠੇ ਟਾਈਮ ਪਾਸ ਨਹੀਂ ਹੁੰਦਾ, ਮੈਂ ਦੋ ਚਾਰ ਸਲਾਈਆਂ ਚੜਾਉਂਗੀ ਤੇ ਮਸਾਂ ਹੀ ਸਿਆਲ ਨੂੰ ਬਣਨੀ ਆ ਇਹ।
ਆ ਬਣਨੀ ਆ।
ਕੀ ਕਰਾਂ ਫਿਰ ਭੈਣਾ, ਮੈਂ ਕਿਹਾ ਚੱਲ ਬਣ ਜਾਏਗੀ ਤੇ ਪਾ ਲਾਂਗੇ, ਹੱਥ ਦੀ ਉਣੀ ਵੀ ਜਿਹੜਾ ਨਿੱਘੀ ਹੁੰਦੀ ਆ।
ਇਹ ਉਂਜਲਾਂ ਕਿਤੇ ਸੋਭਣੇ ਤੇ ਨਹੀਂ ਖਲਾਰ ਛੜੀ?
ਪਤਾ ਨੀ ਉੱਥੇ ਪਈ, ਉੱਥੇ ਪਤਾ ਨੀ ਸੁੱਭ ਨੇ ਖਰੇ ਲੱਤਾਂ ਮਾਰ ਮਾਰ ਕੇ ਕਰ ਛੱਡੀ ਆ ਖਰਾਬ ਸਾਰੀ।
ਤਾਂ ਹੀ ਫਿਰ ਪੈ ਗਈਆਂ ਗੁੰਝਲਾਂ।
ਮੈਂ ਤਾਂ ਕਦੋਂ ਦੀ ਡਈ ਆ ਤੇ ਅੰਦਰ ਨਿਕਲਦੀ ਨੀ ਮੇਰੇ ਕੋਲ, ਇੱਥੋਂ ਆ ਕੇ ਅੜ ਗਈ ਆ। ਮੈਂ ਕਿਹਾ ਹੁਣ ਕੁਲਵੰਤ ਨੂੰ ਆਵਾਜ਼ ਮਾਰਨੀ ਆ, ਉਹਦੇ ਕੋਲ ਕਢਾਉਣੀ ਆ।
ਅੱਛਾ, ਹੋਰ?
500-600 ਦੀ ਕਿੱਥੇ ਆਉਂਦੀ ਆ?
ਹੂੰ।
500 ਰੁਪਈਆ ਦੀ ਬਣਵਾਈ ਲੈ ਲੈਂਦੇ ਆ ਤੇ 500 ਦੀ ਉੱਨ ਲੱਗ ਜਾਂਦੀ ਆ। 1000 ਰੁਪਈਆ ਹੋਏ ਤੇ ਫਿਰ ਕੋਟੀ ਆਉਂਦੀ ਆ।
ਆਹੋ, ਕੋਟੀ 1000-1200 ਚ ਪੈਂਦੀ ਆ ਉਤਰਾ।
ਆਹ ਤੇ ਤੂੰ ਹੌਲੀ ਨਾਲ ਕਹਿ ਤਾ 500 ਕੋਟੀ, 500 ਦੀ ਕੋਟੀ ਆ ਜਾਂਦੀ ਆ, ਉਹ ਫਿਰ ਕੋਟੀ ਥੋੜੀ ਹੁੰਦੀ ਆ।
ਹੂੰ।
ਉਹ ਤਾਂ ਟਾਈਮ ਪਾਸ ਹੀ ਹੁੰਦਾ।
ਨਹੀਂ, ਉਹ ਕੋਟੀਆਂ ਵਧੀਆ ਸੋ ਵਧੀਆ ਮਿਲ ਜਾਂਦੀਆਂ ਆ। ਆਹ ਤਾਂ ਨਾ ਤੇਰੀ ਉੱਨ ਬੜੀ ਬਰੀਕ ਆ, ਮੇਰੀਆਂ ਤਾਂ ਅੱਖਾਂ ਲੈ ਲਈਆਂ ਈ, ਪੀੜ ਹੋਣ ਡੀਆਂ ਆ। ਮੇਰੇ ਕੋ ਨਹੀਂ ਹੋਣ ਡਿਆ ਸਿਆਪਾ ਖਾਨਾ, ਆਪੇ ਕਰ ਲਈ। ਆਹ ਹਲੇ ਕਿਤੋਂ ਲੈ ਆਂਦੀ ਆ ਚੁੱਕ ਕੇ, ਮੈਂ ਚੱਲੀ ਆਂ।
ਲੈ ਦੱਸ, ਬਣਾਉਣ ਮੈਂ ਡਈ, ਔਖੀ ਇਹ ਹੋਣ ਡਈ ਆ ਕਿ ਦੋ ਗੁੰਝਲਾਂ ਆਖਿਆ ਕੱਢ ਦੇ ਤੇ ਕਿੱਡੀ ਨਾਰਾਜ਼ ਹੋ ਕੇ ਗਈ, ਇਹਦੀ ਅੱਖਾਂ ਪੀੜ ਕਰਨ ਡਈ। ਮੇਰੀਆਂ ਨੀ ਅੱਖਾਂ ਪੀੜ ਕਰਦੀਆਂ, ਇਹਦੀਆਂ ਬਹੁਤੀਆਂ ਕਰਦੀਆਂ। ਹਾਂ, ਪੈਸਿਆਂ ਦੀ ਆਓ, ਪੈਸਿਆਂ ਦੇ ਲੈ, ਪੈਸੇ ਉੱਥੇ ਬੈਂਕ ਤੇ ਬੈਠੇ ਆ, ਪੈਸਿਆਂ ਦੀ ਲੈ ਆਓ, ਆਪ ਨੀ ਬਣਦੀਆਂ। ਹੱਥੀਂ ਕੰਮ ਤੇ ਕਰਕੇ ਖੁਸ਼ ਹੀ ਨਹੀਂ ਨਾ ਕੋਈ ਵੀ ਹੁਣ ਅੱਜ ਕੱਲ੍ਹ। ਬਣੀਆਂ ਬਣਾਈਆਂ ਹੀ ਆਂਦੇ ਲਿਆਓ ਤੇ ਪਾਓ। ਸਾਡੇ ਚੰਗੇ ਘਰ ਵਾਲੇ ਨੌਕਰੀਆਂ ਤੇ ਲੱਗੇ ਆ ਇੱਥੇ, ਸਾਰੀ ਦਿਹਾੜੀ ਉੱਥੇ ਵਾਹੀ ਕਰਦੇ ਰਹਿੰਦੇ ਆ ਤੇ ਪੈਸਾ ਐਵੇਂ ਬਣ ਜਾਂਦਾ ਵਾ। ਬੜਾ ਔਖਾ ਪੈਸਾ ਬਣਦਾ ਵਾ, ਸਾਂਭਿਆ ਬੜਾ ਔਖਾ ਜਾਂਦਾ ਵਾ। ਔਖੇ ਘਰ ਬਣਦੇ ਆ। ਗੱਲਾਂ ਕਰਨੀਆਂ ਸੌਖੀਆਂ ਵਾ, ਜਿੰਨੀਆਂ ਮਰਜ਼ੀ ਕਰੀ ਜਾਓ।
ਸੁਮਣ, ਸੁਮਣ।
ਹਾਂਜੀ, ਦੱਸੋ।
ਮੈਂ ਸ਼ਹਿਰ ਚੱਲਾ ਈ, ਕੋਈ ਮੰਗਵਾਉਣਾ ਤਾਂ ਨਹੀਂ ਆ?
ਤੁਸੀਂ ਸ਼ਹਿਰ ਕੀ ਕਰਨ ਚੱਲੇ? ਜੇ ਛੁੱਟੀ ਕੀਤੀ ਤੇ ਰਮਾਨ ਕਰ ਲੈਣਾ ਸੀ ਨਾ, ਨਹੀਂ ਤੇ ਫਿਰ ਡਿਊਟੀ ਤੇ ਚੱਲ ਜਾਂਦੇ।
ਛੁੱਟੀ ਕਰਨ ਦਾ ਮਤਲਬ ਇਹ ਤਾਂ ਨਹੀਂ ਹੁੰਦਾ ਵੀ ਸੌਣਾ ਹੀ ਹੁੰਦਾ ਵਾ, ਸੌ ਕੰਮ ਕਰ ਹੁੰਦੇ ਬੰਦੇ ਨੂੰ।
ਨਹੀਂ ਨਹੀਂ, ਮੇਰਾ ਕਹਿਣ ਦਾ ਇਹ ਮਤਲਬ ਨਹੀਂ, ਤੁਸੀਂ ਤੇ ਗਲਤ ਸਮਝਿਆ ਵਾ।
ਗਲਤ ਕਾਹਦਾ ਸਮਝਿਆ ਵਾ? ਤੂੰ ਕੋਈ ਮੰਗਵਾਉਣਾ ਤੇ ਗੱਲ ਕਰ, ਜ਼ਿਆਦਾ ਸਵਾਲ ਜਵਾਬ ਨਾ ਕਰ ਮੈਨੂੰ।
ਨਹੀਂ, ਮੈਂ ਕੁਛ ਨਹੀਂ ਮੰਗਾਉਣਾ, ਮੰਮੀ ਨੂੰ ਪੁੱਛ ਲਓ ਜੇ ਕੁਛ ਮੰਗਾਉਣਾ ਹੋਵੇ ਤੇ।
ਚੱਲ ਠੀਕ ਹੈ, ਚੱਲਾ ਹੀ ਫਿਰ ਮੈਂ।
ਜਾਓ, ਮੁੜ ਵੀ ਆਇਓ ਛੇਤੀ।
ਨਹੀਂ, ਮੈਂ ਉੱਥੇ ਰਹਿ ਪੈਣਾ ਵਾ ਤੇ।
ਉੱਠ ਤਾਂ ਪਾਣੀ ਦਾ ਗਲਾਸ ਲਿਆ।
ਆ ਗਏ ਜੇ?
ਹਾਂ, ਆ ਗਿਆ। ਤੈਨੂੰ ਕੀ ਗੱਲ ਆ, ਤੂੰ ਤਾਂ ਹਰਦਮ ਮੂੰਹ ਹੀ ਫਲਾਈ ਰੱਖਣੀ ਹੈ, ਕਿਤੇ ਹੱਸ ਵੀ ਲਿਆ ਕਰ, ਖੁਸ਼ ਵੀ ਰਿਹਾ ਕਰ।
ਤੇ ਮੇਰੇ ਮੂੰਹ ਨਾਲ ਤੈਨੂੰ ਕੀ ਲੱਗੇ ਫੁੱਲਿਆ ਤੇ?
ਫੁੱਲਿਆ ਹੀ ਰਹਿੰਦਾ ਤੇਰਾ, ਕਿਤੇ ਖੁਸ਼ ਵੀ ਹੋ ਲਿਆ ਕਰ।
ਹਾਂ, ਖੁਸ਼ ਕਰਨ ਵਾਲੇ ਕੋਈ ਕੰਮ ਹੀ ਨਹੀਂ ਕਰਦੇ ਤੁਸੀਂ, ਤੇ ਮੈਂ ਖੁਸ਼ ਕਰਨਾ ਹੁਣ ਆਇਆ।
ਤੇ ਕੰਮ ਮੈਂ ਐਸੇ ਕੀ ਕਰਨ ਡਿਆ ਵਾ?
ਹਾਂ,
ਮੈਂ ਤੈਨੂੰ ਖੁਸ਼ ਕਿਹਾ ਕੁਛ? ਸਾਰੀ ਦਿਹਾੜੀ ਤੂੰ ਬਹਿ ਰਹਿੰਦੀ ਤੇ ਖੁਸ਼ ਹੀ ਰਿਹਾ ਕਰ, ਤੂੰ ਮੂੰਹ ਫੁਲਾ ਛੱਡਣੀ ਆ।
ਕੰਮ ਹੀ ਇਸ ਤਰ੍ਹਾਂ ਦੇ ਮੂੰਹ ਫੁਲਾਉਣ ਵਾਲੇ, ਤੇ ਘਰ ਦੀ ਕੋਈ ਤੈਨੂੰ ਪਤਾ ਹੀ ਨਹੀਂ, ਕੋਈ ਸਾਰ ਨਹੀਂ, ਕੋਈ ਕੰਮ ਦਾ ਕੋਈ ਤੈਨੂੰ ਹੈ ਹੀ ਨਹੀਂਗਾ ਵੀ ਘਰ ਕਿਸ ਤਰ੍ਹਾਂ ਚਲਾਉਣਾ ਕਿਸ ਤਰ੍ਹਾਂ ਨਹੀਂ, ਤੇ ਮੂੰਹ ਹੀ ਫੁੱਲਣਾ ਮੇਰਾ।
ਨਹੀਂ ਤੇ ਮੈਨੂੰ ਪਤਾ ਨਹੀਂ ਕੰਮ ਦੀ ਸਾਥ ਆ, ਮੈਂ ਕੋਈ ਮੂਰਖ ਆ?
ਹੂੰ।
ਜੋ ਇਹ ਕਹੀ ਗੱਲ ਤਾਂ ਤੈਨੂੰ, ਤੂੰ ਐ ਆਪਣੀਆਂ ਜਬੜੀਆਂ ਹਰਦਮ ਮਾਰਦੀ ਰਹਿੰਦੀ ਆ।
ਜਬਲੀਆਂ ਕਾਹਦੀਆਂ ਮਾਰਨੀ, ਮੁੰਡਾ ਸਕੂਲ ਜਾਂਦਾ ਆ ਤੇ ਉਹਦਾ ਤਾਂ ਕੋਈ ਹੱਲ ਨਹੀਂ ਅਜੇ ਤੱਕ ਹੋਇਆ।
ਹੱਲ ਹੁਣ ਕਰਨੇ ਆ, ਆਖਿਆ ਤੇ ਹੈ ਉਹਨਾਂ ਨੂੰ, ਹੋ ਜਾਏਗਾ ਹੁਣ ਫੇਰ।
ਹਾਂ, ਉਹਨਾਂ ਦੇ ਆਪਣੇ ਕੰਮ ਕਿੱਦਾਂ ਸਾਰ ਲੈਂਦੇ ਉਹ ਆਪਣਾ ਤਾਂ ਸਾਰੀ ਦਿਹਾੜੀ ਕਦੀ ਆਹ ਸੂਟ ਆ ਗਿਆ ਤਾਂ ਆਹ ਫਲਾਣੀ ਸ਼ੈ ਆ ਗਈ।
ਉਹ ਫਿਰ ਵੀ ਇੱਕ ਅਗਲੇ ਨੇ ਆਪਣਾ ਵੀ ਹਿਸਾਬ ਲਾਉਣਾ, ਅਗਲੇ ਨੇ ਵੀ ਕਿਸੇ ਦਾ ਵੀ ਵੇਖਣਾ ਪੈਂਦਾ ਵਾ, ਆਪਣਾ ਵੀ ਵੇਖਣਾ ਪੈਂਦਾ ਉਹਨਾਂ ਨੂੰ।
ਤੂੰ ਤਾਂ ਸਾਰੀ ਉਮਰ ਉਹਨਾਂ ਦੇ ਗੋਗੇ ਗਾਉਣਾ ਆ।
ਤੇ ਗੋਗੇ ਫਿਰ ਘਰ 'ਚ ਇਦਾਂ ਹੀ ਚੱਲਦਾ ਵਾ ਕਿ ਹੋਰ ਘਰ ਚਲਾਉਣਾ ਕੋਈ ਸੌਖਾ ਪਿਆ? ਬੜੀ ਮੁਸ਼ਕਲ ਨਾਲ ਘਰ ਚੱਲਦੇ ਆ।
ਤੈਨੂੰ ਤਾਂ ਸਾਰੀ ਉਮਰ ਅਕਲ ਆਈ ਨਾ, ਮੈਨੂੰ ਹੀ ਤੂੰ ਗਲਤ ਸਾਬਤ ਕਰ ਛੜਿਆ।
ਜਾ ਜਾ ਆਪਣਾ ਕੰਮ, ਬਹੁਤੀਆਂ ਤੂੰ ਜੱਬੜੀਆਂ ਨਾ ਮਾਰਿਆ ਕਰ।
ਹੂੰ, ਤੈਨੂੰ ਜੱਬੜੀਆਂ ਹੀ ਲੱਗਦੀਆਂ ਐ।
ਅੱਛਾ। ਆਹੋ,
ਮੈਂ ਸਹੀ ਬੋਲਨੀ, ਮੈਂ ਜੱਬੜੀਆਂ ਨਹੀਂ ਮਾਰਦੀ, ਤੈਨੂੰ ਜੱਬੜੀਆਂ ਹੀ ਲੱਗਣੀਆਂ ਐ।
ਹੋਰ ਕੀ ਕਰਨੀ ਆ ਤੂੰ? ਜਾ ਜਾ, ਤੂੰ ਆਪਣਾ ਜਾ ਕੇ ਕੰਮ ਕਰ ਜਾ ਕੇ।
ਹਾਂ, ਤੂੰ ਫਿਰ ਪੱਠੇ ਵੱਢ ਛੜਿਆ ਕਰ ਤੇ ਮੈਨੂੰ ਆਪ ਗਲਤ ਸਾਬਤ ਕਰਦਾ ਰਿਹਾ ਕਰ।
ਆਹੋ, ਕੋਈ ਨੀ, ਕੋਈ ਗੱਲ ਨਹੀਂ, ਤੂੰ ਅਗਲੇ ਦੇ ਕਸੂਰ ਕੱਢਦੀ ਹਰ ਵਕਤ।
ਆ ਗਿਆ ਮੋਟਰ ਤੋਂ?
ਆਹ ਆ ਗਿਆ, ਆ ਗਿਆ। ਹੂੰ।
ਠੀਕ ਆ ਨਾ, ਟਾਈਮ ਨਾਲ ਆ ਜਾਏਗਾ, ਸਾਰੀ ਦਿਹਾੜੀ ਉੱਥੇ ਰਹਿਣਾ।
ਵਾਹਵਾ ਸਵੇਰ ਦਾ ਜਾ ਕੇ ਉੱਥੇ ਬੈਠੇ ਆ, ਵਾਹਵਾ ਬਾਹਰ ਹਵਾ ਵਗਦੀ ਠੰਡੀ, ਵਾਹਵਾ ਟਾਈਮ ਪਾਸ ਹੋ ਜਾਂਦਾ ਵਧੀਆ ਉੱਥੇ।
ਹੂੰ।
ਹੂੰ।
ਚਲੋ ਟਾਈਮ ਨਾਲ ਬੰਦਾ ਆ ਜਾਏ, ਕੋਈ ਗੱਲ ਨਹੀਂ। ਆਹੋ, ਹਿਸਾਬ ਨਾਲ ਕੰਮ ਕਰ ਲਿਆ ਆਪਣਾ ਕਿ ਹਾਂ।
ਉਹਨੇ ਘਰ ਵੀ ਆ ਕੰਮ ਤਾਂ ਕੋਈ ਨਹੀਂ, ਤਾਂ ਬਹਿ ਹੀ ਰਹੀਦਾ, ਵਾਹਵਾ ਠੰਡੀ ਹਵਾ ਆਉਂਦੀ ਆ ਬਾਹਰ, ਰੁੱਖ ਐ, ਛਾਂ ਬੜੀ ਆ।
ਹੂੰ।
ਘਰ ਵੀ ਆ ਕੇ ਐਵੇਂ ਜਨਾਨੀਆਂ ਨੇ ਗੱਲਾਂ ਹੀ ਸੁਣਨੀਆਂ ਹੁੰਦੀਆਂ ਨੇ, ਇਹਨਾਂ ਕਿਹੜੀ ਕੋਈ ਚੱਜ ਨਾਲ ਬੋਲਣਾ ਹੁੰਦਾ।
ਹੂੰ। ਕਿਉਂ, ਕਿਸੇ ਨੇ ਆਖਿਆ ਕੁਛ?
ਹੂੰ। ਨਹੀਂ ਆਂਦੇ ਤੇ ਕੁਛ ਨਹੀਂ, ਫਿਰ ਘਰਾਂ 'ਚ ਬੈਠਿਆਂ ਕੋਈ ਨਾ ਕੋਈ ਗੱਲ ਹੋ ਹੀ ਜਾਂਦੀ ਆ।
ਹੂੰ।
ਹੂੰ।
ਚਲੋ ਉਹ ਤਾਂ ਘਰਾਂ 'ਚ ਹੁੰਦਾ ਹੀ ਆ, ਗੱਲਬਾਤ ਤਾਂ ਕਰਨੀ ਪੈਂਦੀ ਹੈ, ਕੋਈ ਨਾ ਕੋਈ ਆ ਜਾਏ ਤੇ।
ਆਹੋ। ਹੂੰ।
ਆਹੋ, ਨਾਲੇ ਦੋ।
ਬਾਹਰ ਬਾਹਰ ਬੜੀ ਮਨ ਨੂੰ ਸ਼ਾਂਤੀ ਰਹਿੰਦੀ ਆ, ਸਵੇਰ ਤੋਂ ਜਾਈਦਾ ਵਾਹਵਾ ਠੰਡੀ ਹਵਾ ਬਾਹਰ, ਆਪਣੇ ਮਜ਼ੇ ਨਾਲ ਬਹਿ ਜਾ, ਨਾ ਕਿਸੇ ਨੇ ਆਖਣਾ ਨਾ ਕੋਈ ਡੱਕਣਾ, ਚੁੱਪ ਕਰਕੇ ਬਾਹਰ ਟਾਈਮ ਪਾਸ ਵਧੀਆ ਹੋ ਜਾਂਦਾ।
ਹੂੰ। ਆਹ ਨਹੀਂ, ਬਾਹਰ ਦਾ ਹੈਗਾ ਫਰਕ ਬੜਾ ਆ।
ਹੂੰ।
ਘਰ ਵੀ ਟਾਈਮ ਪਾਸ ਨਹੀਂ ਹੁੰਦਾ ਬੰਦੇ, ਵਿਹਲੇ ਬੰਦੇ ਦਾ ਉੱਦਾਂ ਹੀ ਟਾਈਮ ਪਾਸ ਨਹੀਂ ਹੁੰਦਾ ਨਾਲੇ।
ਆਹੋ। ਟਾਈਮ ਨਹੀਂ ਹੁੰਦਾ ਤੇ ਬਾਕੀ ਜਨਾਨੀਆਂ ਘਰ ਕੋਈ ਨਾ ਕੋਈ ਗੱਲ ਕਰਦੀਆਂ ਹੀ ਰਹਿੰਦੀਆਂ ਨੇ, ਬੋਲਣਾ ਨਹੀਂ ਹਟਣਾ, ਚੌਂ ਕਰਦੀਆਂ ਰਹਿੰਦੀਆਂ ਨੇ ਫਿਰ।
ਹਾਂ। ਆਹ ਆਹ ਨਹੀਂ, ਇਹ ਤਾਂ ਫਰਕ ਹੈਗਾ ਬੜਾ ਕਿ।
ਜੀ। ਆਹੋ।
ਹਾਂ।
ਬਾਹਰ ਬਾਹਰ ਗਿਆ ਟਾਈਮ ਵਧੀਆ ਲੰਘਦਾ, ਨਾਲੇ ਕੋਈ ਗੱਲ ਨਹੀਂ ਹੁੰਦੀ ਜੇ ਹੋ ਗਈ ਹੈ ਤੇ ਜੇ ਘਰ ਬੈਠੇ ਪੂਰੀ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਆ।
ਆ। ਆਹ ਇਹ ਤਾਂ ਗੱਲ ਹੈਗੀ ਆ, ਬੜਾ ਫਰਕ ਪੈ ਜਾਂਦਾ, ਇਹ ਤਾਂ ਗੱਲ ਹੈਗੀ ਆ ਕਿ।
ਹੂੰ। ਹੂੰ। ਬੜਾ ਫਰਕ ਪੈਂਦਾ, ਪਰ ਦਿਹਾੜੀ ਬਾਹਰ ਕਾਟਾ ਤੇ ਉਹ ਚੰਗੀ ਹੈ ਘਰ ਨਾਲੋਂ।
ਹੂੰ ਹੂੰ।
ਹੂੰ।
ਚਲੋ ਵਧੀਆ, ਉਹ ਤਾਂ ਕੋਈ ਗੱਲ ਨਹੀਂ ਕਿ ਚਲੋ ਆਪਣਾ ਕਾਰੋਬਾਰ ਵੀ ਵੇਖਣਾ ਪੈਂਦਾ, ਕੰਮ ਕਰਨਾ ਪੈਂਦਾ ਨਾਲੇ ਹਾਂ, ਫਸਲ ਪਾਣੀ ਵੀ ਸਭ ਸਾਰੇ ਕੰਮ ਵੇਖਣੇ ਪੈਂਦੇ ਆ ਕਿ।
ਆਹੋ। ਆਹੋ, ਹਾਂ ਹਾਂ। ਮੁੜ ਕੇ
ਸਬਜ਼ੀ ਸੁਬਜ਼ੀ ਚੰਗੀ ਆ ਫਿਰ?
ਨਹੀਂ, ਬੜੀ ਵਧੀਆ ਸਬਜ਼ੀ ਹੈ। ਤੁਸੀਂ ਵੀ ਕਦੇ ਬਾਹਰ ਜਾਇਆ ਕਰੋ, ਫੇਰਾ ਫੂਰਾ ਮਾਰਿਆ ਕਰੋ, ਵੇਖ ਲਿਆ ਕਰੋ।
ਉਹ ਮੈਂ ਹੁਣ ਜਦ ਤੂੰ ਜਾਂਦਾ ਹੈ ਤਾਂ ਕਰਕੇ ਮੇਰੇ ਹੁਣ ਗੋਡਿਆਂ 'ਚ ਮੈਂ ਸੱਟ ਲੱਗੀ, ਉਦੋਂ ਦੀ ਬੜੀ ਭੀੜ ਨਿਕਲਦੀ ਹੈ।
ਹੂੰ ਹੂੰ।
ਤਾਂ ਕਰਕੇ ਉਦੋਂ ਮੈਂ ਜਦ ਤੂੰ ਹੈ ਹੀ ਆ ਉੱਥੇ ਫੇਰਾ ਫੂਰਾ ਮਾਰਦਾ ਰਹਿਣਾ।
ਚੱਲ ਹੌਲੀ ਹੌਲੀ ਬੰਦਾ ਚੱਲ ਜਾਂਦਾ ਬਾਹਰ, ਨਾਲੇ ਦੱਸ ਦਿੰਦਾ ਵੀ ਕੀ ਹਿਸਾਬ ਆ, ਠੀਕ ਆ ਜਾਂ ਮਾੜੀ ਆ ਚੰਗੀ, ਬੰਦਾ ਸਲਾਹ ਹੀ ਦੱਸ ਦਿੰਦਾ ਮਾੜੀ ਮੋਟੀ।
ਹਾਂ। ਹੂੰ। ਆਹ ਨਹੀਂ, ਉਹ ਤਾਂ ਗੱਲ ਠੀਕ ਹੈ ਤੇਰੀ।
ਆਹੋ।
ਹਾਂ, ਇਹ ਤਾਂ ਗੱਲ ਹੈਗੀ ਆ ਸਲਾਹ ਦੀ।
ਹੂੰ। ਸਿਆਣਾ ਬੰਦਾ ਲਾਗੇ ਚੱਲ ਜੇ, ਦੱਸ ਹੀ ਦਿੰਦਾ ਵੀ ਇਦਾਂ ਨਹੀਂ ਤੇ ਇਦਾਂ ਠੀਕ ਆ, ਆਹ ਚੀਜ਼ ਠੀਕ ਆ, ਇਦਾਂ ਕਰਨਾ ਵਾ।
ਹੂੰ।
ਹੂੰ।
ਚਲੋ ਕੋਈ ਗੱਲ ਨਹੀਂ, ਮਾਰਾਂਗਾ ਫੇਰਾ ਮੈਂ।
ਆਹੋ।
ਫੇਰਾ ਮਾਰਾਂਗਾ, ਇੱਧਰ ਵੀ ਵੇਖਣਾ ਪੈਂਦਾ ਫਿਰ ਆਪ ਘਰ ਦਾ ਵੀ ਆਪਣਾ ਨਾ, ਡੰਗਰ ਡੁੰਗਰਾਂ ਦਾ।
ਆਹੋ।
ਤੇ ਮੈਂ ਚੱਲ ਇੱਕ ਬੰਦਾ ਬਾਹਰ ਪੈਲੀ ਚੋਂ ਲੈ ਲੈਂਦਾ ਫਸਲ ਫੁਸਲ, ਨਾਲੇ ਆਪਣੀ ਸਬਜ਼ੀ ਸੁਬਜ਼ੀ ਦਾ।
ਚਲੋ ਬੰਦਾ ਆਪ ਵੀ ਜਾ ਕੇ ਆਪਣੀ ਅੱਖੀਂ ਵੇਖ ਆਏ ਨਾ ਥੋੜਾ ਜਿਹਾ, ਫਿਰ ਬੜਾ ਫਰਕ ਪੈ ਜਾਂਦਾ ਵਾ।
ਆਹ ਬੜਾ ਫਰਕ ਪੈ ਜਾਂਦਾ।
ਹੂੰ।
ਹੂੰ।
ਨਾਲੇ ਕੋਈ ਦੱਸ ਹੀ ਦਿੰਦਾ ਬਾਹਰ ਗਿਆ, ਕੋਈ ਗੱਲ ਹੀ ਦੱਸ ਦਿੰਦਾ ਵਾ।
ਆਹ ਇਹ ਤਾਂ ਗੱਲ ਹੈਗੀ ਆ, ਬੜਾ ਫਰਕ ਪੈਂਦਾ ਹੈ।
ਹੂੰ। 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 ਹੂੰ।
ਤੇ ਚਲੋ ਕੋਈ ਗੱਲ ਨਹੀਂ, ਮੁੜ ਕੇ ਮਾਰਨਾ ਫੇਰਾ ਮੈਂ ਫਿਰ ਦੱਸਣਾ ਤੈਨੂੰ।
ਆਹੋ। ਮੈਂ ਚਲੋ ਆਪ ਹੀ ਫਿਰ ਤੁਰ ਆਇਆ ਕਰ ਬੰਦਾ, ਨਾਲੇ ਉੱਦਾਂ ਹੀ ਸਾਰੇ ਗੋਡੇ ਠੀਕ ਰਹਿੰਦੇ ਆ।
ਹੂੰ। ਹੂੰ। ਤੇ ਇਹ ਤਾਂ ਗੱਲ ਠੀਕ ਹੈ, ਤੇ ਹੁਣ ਮੋਟਰ ਤੇ ਜਾਣਾ ਤੂੰ ਫਿਰ?
ਆਹੋ, ਜਾਣਾ ਵਾ ਮੈਂ ਵਾਹਵਾ, ਉੱਥੇ ਵਧੀਆ ਟਾਈਮ ਪਾਸ ਬਾਹਰ ਹੁੰਦਾ ਵਾ।
ਹੂੰ।
ਹੂੰ।
ਅੱਛਾ, ਚੱਲ ਫਿਰ ਜਾਣਾ ਤਾਂ ਠੀਕ ਆ, ਫਿਰ ਮੈਂ ਚਾਹ ਪੀ ਕੇ ਜਾਈ ਹੁਣ।
ਹੂੰ। ਕੋਈ ਨਹੀਂ, ਚਾਹ ਕਰਦੇ ਫਿਰ ਮੈਂ ਪੀ ਕੇ ਜਾਵਾਂਗਾ।
ਆਹ ਮੈਂ ਨਾ ਭਾਬੀ ਤੇਰੀ ਨੂੰ ਆਪੇ ਚਾਹ ਬਣਾ ਦਿੰਦੀ।
ਆਹੋ। ਹੂੰ। ਹੂੰ, ਬਾਹਰ ਵਧੀਆ ਟਾਈਮ ਪਾਸ ਹੋ ਜਾਂਦਾ।
ਹਾਂ। ਆਹ ਤੇ ਚਾਹ ਪੀ ਕੇ ਜਾਈ ਹੁਣ।
ਠੀਕ ਹੈ।
ਹਾਂ।
ਸੋਨੂੰ ਕਿੱਥੇ ਗਿਆ?
ਇੱਥੇ ਕਿਤੇ ਹੋਣਾ, ਬਾਹਰ ਗਿਆ, ਮੈਂ ਤਾਂ ਆਪ ਨੀ ਵੇਖਿਆ। ਕੋਈ ਕੰਮ ਹੀ ਕੋਈ?
ਨਹੀਂ, ਕੰਮ ਤਾਂ ਕੋਈ ਨਹੀਂ। ਮੈਂ ਆਖਣ ਡਿਆ ਸੀ, ਮੈਂ ਠੀਕ ਨਹੀਂ ਗਾ, ਖਿੱਚਲ ਗਿਆ ਖਰੇ ਸਰੀਰ ਉਹਦਾ।
ਚੰਗਾ ਭਲਾ, ਕੀ ਖਿੱਚ ਲਿਆ ਉਹਨੂੰ?
ਇਹ ਚੰਗੇ ਭਲੇ ਪਤਾ ਹੁੰਦਾ ਨਹੀਂ ਸਰੀਰ ਦਾ।
ਐਵੇਂ ਛੁੱਟੀ ਕਰਕੇ ਬਹਿ ਜਾਂਦਾ ਵਾ। ਤੇ ਨਾ ਕੋਈ ਕੰਮ ਆ ਤੇ ਨਾ ਕੋਈ ਕਾਰ।
ਕੰਮ ਹੋਏ ਤਾਂ ਛੁੱਟੀ ਕਰੀਦੀ ਹੈ। ਸਰੀਰ ਆ ਕੋਈ ਲੋਹਾ ਥੋੜੀ ਹੈ। ਤੂੰ ਤਾਂ ਐਵੇਂ ਰੌਲਾ ਪਾਈ ਜਾਂਦੀ।
ਹਾਏ, ਮੈਂ ਕਦਾ ਰੌਲਾ ਪਾਇਆ ਵਾ? ਮੈਂ ਤਾਂ ਓਦਾਂ ਹੀ, ਤੁਸੀਂ ਤੇ ਗਾਲੀ ਪੈ ਗਏ, ਮੈਂ ਓਦਾਂ ਹੀ ਪੁੱਛਿਆ ਵਾ।
ਲੈ ਗੱਲ ਕਰ ਪੈ ਗਏ। ਜਾਂ ਨੀਟੂ ਨੇ ਮੋਟਰ ਤੇ ਜਾਣਾ ਜਾਂ ਚਾਹ ਬਣਾ ਜਾ ਕੇ।
ਤੇ ਬਣਾ ਦਿੰਨੀ ਆ। ਕੌਲੀਆਂ ਰਿੱਝਦੇ ਆ।
ਕਿੱਥੋਂ ਆਏ ਜੇ?
ਉਹ ਮੈਂ ਸ਼ਹਿਰ ਗਿਆ ਸੀ,
ਠੀਕ ਠੀਕ ਆ।
ਨਾਲੇ ਤੇਰਾ ਕੰਮ ਕਰ ਆਇਆ ਮੈਂ।
ਮੇਰਾ ਕਾਹਦਾ ਕੰਮ ਕਰ?
ਆਪੇ ਤੇ ਰੌਲਾ ਪਾਇਆ ਸੀ, ਮੇਰੀ ਫੀਸ ਤਾਰਨ ਵਾਲੀ ਹੈ, ਮੈਂ ਤਾਰ ਆਇਆ ਸੀ। ਉਹ
ਅੱਛਾ, ਚੱਲ ਵਧੀਆ ਕੀਤਾ ਫਿਰ ਤੇ।
ਵਧੀਆ ਤੇ ਕੀਤਾ ਵਾ, ਤੇ ਉਹ ਕਹਿੰਦੇ ਅਸੀਂ ਫੀਸ ਵੱਲੋਂ ਜ਼ਰੂਰ ਕਿਹਾ ਵਾ, ਪਰ ਇਹ ਤਾਂ ਨਹੀਂ ਕਿਹਾ ਵੀ ਛੁੱਟੀਆਂ ਹੀ ਕਰੀ ਜਾ।
ਚੱਲ ਵੀਰ, ਕਦੇ ਕਦੇ ਤੇ ਫਿਰ ਛੁੱਟੀ ਕਰਨ ਜੀ ਕਰ ਹੀ ਆਉਂਦਾ ਵਾ, ਇਹ ਵੀ ਕਦੇ ਕਦੇ ਬਹਾਨਾ ਮਿਲਦਾ ਵਾ।
ਚੰਗਾ, ਕਦੇ ਕਦੇ ਇੱਕ ਅੱਧੀ ਕਰ ਲਈ ਤੇ ਕਰ ਲਈ, ਤੂੰ ਤੇ ਕਿੰਨੇ ਦਿਨ ਹੋ ਗਏ ਗਿਆ ਹੀ ਨਹੀਂ।
2 ਦਿਨ ਨਹੀਂ ਗਿਆ।
2 ਦਿਨ ਥੋੜੇ ਹੁੰਦੇ ਆ।
ਆਹੋ, ਕੋਈ ਗੱਲ ਨਹੀਂ, ਮੁੰਡੇ ਬੜੀਆਂ ਬੜੀਆਂ ਕਰਦੇ ਆ, ਦੋ ਦੋ ਹਫ਼ਤੇ 'ਚ ਦੋ ਵਾਰੀ ਆਉਂਦੇ ਸਾਰਾ, ਮੈਂ ਤੇ ਫਿਰ ਵੀ ਸਾਰਾ ਹਫ਼ਤਾ ਜਾਂਦਾ।
ਤੇ ਜੇ ਛੁੱਟੀਆਂ ਹੀ ਕਰਨੀਆਂ ਤੇ ਫਿਰ ਫੀਸਾਂ ਕਾਹਦੇ ਲਈ ਭਰਾਉਣ ਡਿਆ ਵਾ? ਫਿਰ ਇੱਥੇ ਕੰਮ ਕਾਰ ਕਰੀ ਜਾ ਪੈਲੀ ਬੰਨੇ ਦਾ।
ਚੱਲ ਕੋਈ ਨਹੀਂ ਗੁਰੂ, ਹੁਣ ਨਹੀਂ ਕਰਦਾ ਕੋਈ ਨਹੀਂ, ਚੱਲ ਜਿਆ ਕਰੂੰਗਾ।
ਚੱਲ ਠੀਕ ਆ।
ਹੁਣ ਤਾਂ ਨਹੀਂ ਆਂਦੇ ਹੁੰਦਾ ਕੋ।
ਉਹਨਾਂ ਕੀ ਕਹਿਣਾ ਵਾ?
ਚੱਲ ਠੀਕ ਆ। ਚੱਲ ਫੀਸ ਤੇ ਤਰ ਗਈ, ਹੁਣ ਕਾਲਜ ਜਾਣਾ ਪੈਣਾ ਈ। ਚੱਲ ਕੋਈ ਨਹੀਂ, ਵਧੀਆ ਬਹਾਨਾ ਮਿਲਿਆ ਸੀ ਓਦਾਂ 2 ਕੁ ਦਿਨ। ਚੱਲ ਕੋਈ ਨਹੀਂ, ਚੱਲ ਜਾਂਗੇ।